wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ। ਕਪਿਲ ਸ਼ਰਮਾ ਮਸ਼ਹੂਰ ਕਾਮੇਡੀਅਨ, ਉਹਨਾਂ ਦੇ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਿੰਦੇ ਹਾਂ ਕਿ ਕਪਿਲ ਸ਼ਰਮਾ ਦੇ ਕੈਫੇ ਤੇ ਮੁੜ ਤੋਂ ਜਿਹੜੀ ਫਾਇਰਿੰਗ ਹੋਈ ਤੇ ਉਸ ਦੇ ਮਾਮਲੇ ਦੇ ਵਿੱਚ ਆਪ ਨੇਤਾ ਬਲਤੇਜ ਪੰਨੂ ਦੇ ਵੱਲੋਂ ਆਪਣਾ ਪੱਖ ਸਾਹਮਣੇ ਰੱਖਿਆ ਗਿਆ। ਉਹਨਾਂ ਦੇ ਵੱਲੋਂ ਇੱਕ ਵੀਡੀਓ ਬਿਆਨ ਜਿਹੜਾ ਕਿ ਜਾਰੀ ਕੀਤਾ ਗਿਆ। ਦੱਸ ਦਿੰਦੇ ਹਾਂ ਕਿ ਕਪਿਲ ਸ਼ਰਮਾ ਦੇ ਵੱਲੋਂ ਹਾਲ ਹੀ ਵਿੱਚ ਕੈਨੇਡਾ ਦੇ ਵਿੱਚ ਆਪਣਾ ਇੱਕ ਕੈਫੇ ਖੋਲ੍ਹਿਆ ਗਿਆ, ਜਿਸ ਦੇ ਉੱਪਰ ਪਹਿਲਾਂ ਵੀ ਫਾਇਰਿੰਗ ਹੋਈ ਸੀ ਤੇ ਹੁਣ ਮੁੜ ਤੋਂ ਜਿਹੜੀ ਕਿ ਇਹ ਫਾਇਰਿੰਗ ਹੋਈ ਹੈ। ਤੇ ਦੱਸ ਦਿੰਦੇ ਹਾਂ ਕਿ ਇਸ ਦੇ ਉੱਪਰ ਸਾਰਿਆਂ ਦੇ ਵੱਲੋਂ ਆਪੋ ਆਪਣੇ ਕਮੈਂਟ ਜਿਹੜੇ ਕਿ ਦਿੱਤੇ ਜਾ ਰਹੇ ਨੇ। ਆਪ ਨੇਤਾ ਬਲਤੇਜ ਪੰਨੂ ਨੇ ਕੇਂਦਰ ਸਰਕਾਰ ਤੇ ਜਿਹੜੇ ਤਿੱਖੇ ਸਵਾਲ ਚੁੱਕੇ ਨੇ। ਜੀ ਹਾਂ, ਉਹਨਾਂ ਕਿਹਾ ਕਿ ਅਜੇ ਤੱਕ ਕੇਂਦਰ ਸਰਕਾਰ ਨੇ ਕੈਨੇਡਾ ਸਰਕਾਰ ਨਾਲ ਗੱਲਬਾਤ ਕਿਉਂ ਨਹੀਂ ਕੀਤੀ। ਉਹਨਾਂ ਕਿਹਾ, ਲਾਰੈਂਸ ਬਿਸ਼ਨੋਈ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਖੁੱਲੀਆਂ ਧਮਕੀਆਂ ਦੇ ਰਿਹਾ ਤੇ ਸਾਡੀ ਵਿਦੇਸ਼ ਨੀਤੀ ਆਖਰ ਕਿੱਥੇ ਗਈ ਹੈ? ਉਹਨਾਂ ਕਿਹਾ ਕਿ ਦੂਜੀ ਵਾਰ ਕਪਿਲ ਸ਼ਰਮਾ ਦੇ ਰੈਸਟੋਰੈਂਟ ਤੇ ਗੋਲੀਆਂ ਚਲਾਈਆਂ ਗਈਆਂ ਨੇ। ਕੇਂਦਰ ਸਰਕਾਰ ਕੋਲ ਹੋਰ ਰਾਜਾਂ ਤੇ ਦੋਸ਼ ਲਗਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈ। ਤਾਂ ਆਓ ਸੁਣਦੇ ਹਾਂ ਕਿ ਹੋਰ ਕੀ ਬੋਲਦੇ ਨੇ ਅੱਗੇ ਬਲਤੇਜ ਪੰਨੂ।
ਕਪਿਲ ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਦੂਜੀ ਵਾਰ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ, ਜਿਹਦੀ ਕੇਂਦਰ ਦੇ ਵਿੱਚ ਸਰਕਾਰ ਹੈ, ਅਜੇ ਤੱਕ ਕੈਨੇਡਾ ਦੀ ਸਰਕਾਰ ਦੇ ਨਾਲ ਸੰਪਰਕ ਕਿਉਂ ਨਹੀਂ ਕੀਤਾ? ਇਹ ਦੂਸਰਾ ਚਾਂਸ ਹੋ ਗਿਆ। ਔਰ ਦੂਸਰੀ ਸਭ ਤੋਂ ਅਹਿਮ ਗੱਲ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਇਸ ਵੇਲੇ ਕੈਦ ਲਾਰੈਂਸ ਬਿਸ਼ਨੋਈ, ਉਹ ਸ਼ਰੇਆਮ ਜੇਲ੍ਹ ਦੇ ਵਿੱਚ ਬੈਠਾ ਹੋਇਆ ਧਮਕੀਆਂ ਦੇ ਰਿਹਾ। ਕਦੇ ਉਹ ਕਿਸੇ ਨੂੰ ਧਮਕਾਉਂਦਾ ਹੈ, ਕਦੇ ਉਹ ਕਿਸੇ ਨੂੰ ਧਮਕਾਉਂਦਾ ਹੈ। ਕੀ ਉਹਨੂੰ ਜੇਲ੍ਹ ਦੇ ਵਿੱਚ ਇਸ ਕਰਕੇ ਬਿਠਾ ਕੇ ਰੱਖਿਆ ਕਿ ਉਹ ਕਿਸੇ ਨਾ ਕਿਸੇ ਨੂੰ ਧਮਕੀਆਂ ਦਿੰਦਾ ਰਹੇ? ਤੇ ਦੂਸਰੀ, ਕਿੱਥੇ ਹੈ ਸਾਡੀ ਫੋਰਨ ਦੀ ਪਾਲਿਸੀ ਜਿਹਦੇ ਤਹਿਤ ਕੈਨੇਡਾ ਦੇ ਨਾਲ ਹੁਣ ਤੱਕ ਗੱਲ ਕਰ ਲੈਣੀ ਚਾਹੀਦੀ ਸੀ? ਇਹ ਦੂਸਰੀ ਵਾਰੀ ਜਿਹੜੀ ਆ ਉਹ ਗੋਲੀ ਚੱਲੀ ਹੈ ਔਰ ਦੋਸ਼ ਜਿਹੜੇ ਨੇ ਉਹ ਦੂਜੇ ਸੂਬਿਆਂ ਦੇ ਉੱਤੇ ਲਾਉਣ ਤੋਂ ਬਿਨਾਂ ਕੇਂਦਰ ਦੀ ਸਰਕਾਰ ਦੇ ਕੋਲੇ ਹੋਰ ਕੋਈ ਕੰਮ ਨਹੀਂ ਹੈ।